ਅੰਮ੍ਰਿਤਸਰ ਨਗਰ ਨਿਗਮ ਅਤੇ ਅੰਮ੍ਰਿਤਸਰ ਟਰੈਫਿਕ ਪੁਲਿਸ ਵੱਲੋਂ ਲਗਾਤਾਰ ਸ਼ਹਿਰ ਵਿੱਚ ਨਾਜਾਇਜ਼ ਕਬਜ਼ਿਆਂ ਦੇ ਖਿਲਾਫ ਕਾਰਵਾਈ ਕੀਤੀ ਜਾ ਰਹੀ ਹੈ ਅਤੇ ਦੁਕਾਨਦਾਰਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ ਹੈ, ਤਾਂ ਜੋ ਨਾਜਾਇਜ਼ ਕਬਜ਼ਿਆਂ ਕਾਰਨ ਉੱਥੋਂ ਲੰਘਣ ਵਾਲੇ ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਨਾ ਕਰਨਾ ਪਵੇ। ਇਸ ਸੰਬੰਧੀ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨੇ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਅੰਮ੍ਰਿਤਸਰ ਵਿੱਚ ਜੋ ਵੀ ਧਾਰਮਿਕ ਸਥਾਨਾਂ ਨੂੰ ਰਸਤੇ ਜਾਂਦੇ ਹਨ, ਉਹਨਾਂ ਰਸਤਿਆਂ ਨੂੰ ਨਾਜਾਇਜ਼ ਕਬਜ਼ਿਆਂ ਤੋਂ ਮੁਕਤ ਕੀਤਾ ਜਾ ਰਿਹਾ ਹੈ। ਇਸੇ ਤਹਿਤ ਹੀ ਦੁਰਗਿਆਣਾ ਮੰਦਿਰ ਨੂੰ ਜਾਣ ਵਾਲੇ ਰਸਤੇ ਦੇ ਦੁਕਾਨਦਾਰਾਂ ਨਾਲ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਨੇ ਮੁਲਾਕਾਤ ਕੀਤੀ ਅਤੇ ਉਹਨਾਂ ਨੂੰ ਜਾਗਰੂਕ ਕੀਤਾ ਕਿ ਉਹ ਆਪਣੀ ਦੁਕਾਨਾਂ ਦੇ ਅੱਗੇ ਨਾਜਾਇਜ਼ ਕਬਜ਼ੇ ਨਾ ਕਰਨ। ਉਹਨਾਂ ਆਖਿਆ ਕਿ ਵੱਡੀ ਗਿਣਤੀ ਵਿੱਚ ਸ਼ਰਧਾਲੂ ਮੱਥਾ ਟੇਕਣ ਵਾਸਤੇ ਆਉਂਦੇ ਹਨ, ਅਗਰ ਰਸਤੇ ਵਿੱਚ ਸਮਾਨ ਪਿਆ ਹੋਵੇਗਾ ਤਾਂ ਸ਼ਰਧਾਲੂਆਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਵੇਗਾ। ਉਹਨਾਂ ਆਖਿਆ ਕਿ ਲਗਾਤਾਰ ਨਗਰ ਨਿਗਮ ਦੇ ਸਹਿਯੋਗ ਨਾਲ ਦੁਕਾਨਦਾਰਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਹੈ ਅਤੇ ਜਿਹੜੇ ਦੁਕਾਨਦਾਰ ਨਿਯਮਾਂ ਦੀ ਪਾਲਣਾ ਨਹੀਂ ਕਰ ਰਹੇ, ਉਹਨਾਂ ਦੇ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ।
ਸਾਰੇ ਸ਼ਹਿਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ ਮਾਨਯੋਗ ਏਡੀਸੀ ਮੈਮ ਵੱਲੋਂ, ਡੀਸੀ ਮੈਮ ਦੇ ਹੁਕਮਾਂ ਦੇ ਨਾਲ ਇੱਕ ਸੌ ਤਰੇਹਠ ਬੀਐਨਐਸ ਦੇ ਜਿਹੜੇ ਆਰਡਰ ਕੱਢੇ ਹੋਏ ਆ, ਉਹਦੇ ਵਿੱਚ ਸਾਰੇ ਸ਼ਹਿਰ ਦੇ ਵਿੱਚ ਜਿਹੜੀਆਂ ਸਾਡੀਆਂ ਪਹਿਲਾਂ ਵੀ ਡਰਾਈਵ ਚੱਲ ਰਹੀਆਂ ਸੀਗੀਆਂ ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਹੈ ਸਮਾਨ ਜਿਹੜਾ ਜਿਵੇਂ ਸਾਰੇ ਗੁਰੂ ਘਰ ਹੈਗੇ ਆ, ਗੁਰੂ ਮਹਾਰਾਜ ਗੁਰੂ ਰਾਮਦਾਸ ਦਾ ਘਰ ਹੈਗਾ, ਸ਼ਹੀਦਾਂ ਸਾਹਿਬ ਹੋ ਗਿਆ, ਦੁਰਗਿਆਣਾ ਮੰਦਿਰ ਹੋ ਗਿਆ, ਤਕਰੀਬਨ ਸ਼ਹਿਰ ਦੇ ਜਿੰਨੇ ਵੀ ਬਾਜ਼ਾਰ ਆ, ਸਾਡੀ ਟ੍ਰੈਫਿਕ ਟੀਮ ਵੱਲੋਂ ਔਰ ਕਾਰਪੋਰੇਸ਼ਨ ਦੇ ਵੱਲੋਂ ਮਿਲ ਕੇ ਜਿਹੜੀਆਂ ਉਹ ਡਰਾਈਵ ਸ਼ੁਰੂ ਕੀਤੀਆਂ ਹੋਈਆਂ, ਤਾਂ ਜੋ ਜਿਹੜਾ ਜਿੰਨਾ ਵੀ ਸਮਾਨ ਦੁਕਾਨਾਂ ਦੇ ਬਾਹਰ ਲਾਇਆ ਹੋਇਆ, ਉਹ ਲੋਕਾਂ ਦੇ ਪੈਦਲ ਚੱਲਣ ਵਾਲੇ ਜਿਹੜੇ ਰਸਤੇ ਆ ਉਹ ਵੀ ਬਲੌਕ ਕੀਤੇ ਹੋਏ ਆ, ਉਹਨੂੰ ਖਾਲੀ ਕਰਾਉਣਾ, ਪਲੱਸ ਪਾਰਕਿੰਗ ਵਾਲੀਆਂ ਜਿਹੜੀਆਂ ਮਤਲਬ ਲੋਕਾਂ ਦੇ ਚੱਲਣ ਵਾਲੇ ਉੱਥੇ ਗੱਡੀਆਂ ਜਿਹੜੀਆਂ ਪਾਰਕ ਕੀਤੀਆਂ ਹੋਈਆਂ। ਦੁਰਗਿਆਣਾ ਮੰਦਿਰ ਦੇ ਵਿੱਚ ਕਾਫੀ ਵੱਡੀ ਪਾਰਕਿੰਗ ਹੈਗੀ ਆ, ਜਿਹਦੇ ਵਿੱਚ ਦੁਕਾਨਦਾਰਾਂ ਨੂੰ ਅਪੀਲ ਕੀਤੀ ਹੈ ਕਿ ਜਿਹੜੀਆਂ ਆਪਣੀਆਂ ਤੁਹਾਡੇ ਮੋਟਰਸਾਈਕਲ ਆ, ਟੂ ਵੀਲਰ ਆ, ਉਹ ਪਾਰਕਿੰਗ ਦੇ ਵਿੱਚ ਪਾਰਕ ਕੀਤਾ ਜਾਵੇ ਔਰ ਜਿੰਨੇ ਵੀ ਜਿਹੜੇ ਥੱਲੇ ਪਲਾਜ਼ਾ ਜਿਹੜੀਆਂ ਇਹਨਾਂ ਦੇ ਦੁਕਾਨਾਂ ਹੈਗੀਆਂ, ਜਿਹੜਾ ਸਮਾਨ ਬਹੁਤ ਜ਼ਿਆਦਾ ਬਾਹਰ ਰੋਡ ਪੂਰੀਆਂ ਬਲੌਕ ਕੀਤੀਆਂ ਹੋਈਆਂ, ਜਿਹੜਾ ਸਮਾਨ ਆ ਉਹ ਦੁਕਾਨਾਂ ਦੇ ਅੰਦਰ ਹੋਵੇ, ਤਾਂ ਜੋ ਜਿਹੜੇ ਕਸਟਮਰ ਆਉਣ ਜਾਂ ਸ਼ਰਧਾਲੂ ਜਿੰਨੇ ਵੀ ਆਉਂਦੇ ਆ ਉਹ ਆਰਾਮ ਦੇ ਨਾਲ ਨਤਮਸਤਕ ਗੁਰੂ ਮਹਾਰਾਜ ਦੇ ਘਰ ਹੋ ਸਕਣ। ਔਰ ਸਾਡੀ ਪੂਰੀ ਕੋਸ਼ਿਸ਼ ਹੈਗੀ ਆ ਵੀ ਜਿੰਨੇ ਵੀ ਗੁਰੂ ਮਹਾਰਾਜ ਦੇ ਘਰ ਹੈਗੇ ਆ, ਚਾਹੇ ਉਹ ਮੰਦਿਰ ਹੋ ਗਏ, ਚਾਹੇ ਗੁਰਦੁਆਰੇ ਹੋ ਗਏ, ਸਾਰਿਆਂ ਦੇ ਵਿੱਚ ਜਿਹੜਾ ਵਾ ਸਾਡੀ ਸਾਡੀ ਟੀਮ ਵੱਲੋਂ ਜਿਹੜੀ ਆ ਉਹ ਸਾਫ਼ ਸਫਾਈ ਜਿਹੜੀ ਆ ਪ੍ਰੋਪਰ ਜਿਹੜੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਕੀਤੀ ਜਾ ਰਹੀ ਹੈ, ਤਾਂ ਜੋ ਜਿਹੜੀ ਕਿਸੇ ਤਰ੍ਹਾਂ ਦੀ ਕਿਸੇ ਵੀ ਸ਼ਰਧਾਲੂ ਨੂੰ ਜਿਹੜੀ ਆ ਉਹ ਪ੍ਰੋਬਲਮ ਨਾ ਆ ਸਕੇ। ਜਿਹੜੀ ਮੇਨ ਰੋਡ ਵੀ ਹੈਗੀ ਆ, ਜਿੱਥੇ ਗੱਡੀਆਂ ਗਲਤ ਪਾਰ ਕਰਕੇ ਜਾਂਦੇ ਆ, ਉਹ ਵੀ ਹੁਣ ਅਸੀਂ ਜਿਹੜੀ ਆ ਖਾਸ ਕਰਕੇ ਜਦੋਂ ਅਸੀਂ ਹਾਥੀ ਗੇਟ ਤੋਂ ਅੰਦਰ ਨੂੰ ਆਉਂਦੇ ਆ, ਜਦੋਂ ਮੰਦਿਰ ਦੇ ਅੰਦਰ, ਉਹ ਲੈਫਟ ਸਾਈਡ ਜਿਹੜੀ ਅਸੀਂ ਪ੍ਰੋਪਰ ਸਾਰੀ ਜਿਹੜੀ ਉਹ ਖਾਲੀ ਕਰਾਵਾਂਗੇ। ਈ ਰਿਕਸ਼ਾ, ਆਟੋ ਜਿਹੜੇ ਆ ਉਹ ਬਿਲਕੁਲ ਉਹਨਾਂ ਦੀ ਜਿਹੜੀ ਇੱਥੇ ਨਹੀਂ ਰੱਖਾਂਗੇ, ਉਹ ਬਿਲਕੁਲ ਬਾਹਰ ਬਾਹਰ ਹੀ ਸਵਾਰੀ ਨੂੰ ਉਤਾਰ ਕੇ ਤੇ ਬਾਹਰ ਹੀ ਵਾਪਸ ਜਾਣਗੇ।
ਅੰਮ੍ਰਿਤਸਰ ਟਰੈਫਿਕ ਪੁਲਿਸ ਅਤੇ ਨਗਰ ਨਿਗਮ ਵੱਲੋਂ ਨਜਾਇਜ਼ ਕਬਜ਼ਿਆਂ ਦੇ ਉੱਪਰ ਲਗਾਤਾਰ ਕਾਰਵਾਈ ਕੀਤੀ ਜਾ ਰਹੀ ਹੈ। ਇਸੇ ਤਹਿਤ ਹੀ ਅੰਮ੍ਰਿਤਸਰ ਏਡੀਸੀਪੀ ਟ੍ਰੈਫਿਕ ਅਮਨਦੀਪ ਕੌਰ ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਅੰਮ੍ਰਿਤਸਰ ਵਿੱਚ ਜਿੰਨੇ ਵੀ ਇਤਿਹਾਸਿਕ ਸਥਾਨ ਹੈ, ਉਹਨਾਂ ਨੂੰ ਜਾਣ ਵਾਲੇ ਰਸਤਿਆਂ ਤੋਂ ਨਜਾਇਜ਼ ਕਬਜ਼ੇ ਹਟਾਏ ਜਾ ਰਹੇ। ਇਸੇ ਤਹਿਤ ਹੀ ਦੁਰਗਿਆਣਾ ਮੰਦਿਰ ਨੂੰ ਜਾਣ ਵਾਲੇ ਰਸਤੇ ਦੇ ਜਿਹੜੇ ਦੁਕਾਨਦਾਰ ਸੀ, ਅੱਜ ਉਹਨਾਂ ਨੇ ਅਮਨਦੀਪ ਕੌਰ ਉਹਨਾਂ ਨੇ ਉਹਨਾਂ ਨੂੰ ਜਾਗਰੂਕ ਕੀਤਾ ਅਤੇ ਹਦਾਇਤ ਦਿੱਤੀ ਕਿ ਉਹ ਨਜਾਇਜ਼ ਕਬਜ਼ੇ ਨਾ ਕਰਨ। ਅੰਮ੍ਰਿਤਸਰ Fastway khabarnama ਲਈ ਰਕੇਸ਼ ਕੁਮਾਰ।